ਪਿਆਰੇ ਵਿਦਿਆਰਥੀਓ, ਸਾਡਾ ਅੱਜ ਦਾ ਟੌਪਿਕ ਹੈ ਕਨਸੈਪਟ ਆਫ Liberty, ਯਾਨੀ ਕਿ ਸੁਤੰਤਰਤਾ ਦੀ ਧਾਰਨਾ। ਸੋ ਇਹਦੇ ਵਿੱਚ ਅਸੀਂ ਸੁਤੰਤਰਤਾ ਦਾ ਮੀਨਿੰਗ ਅਤੇ ਉਹਦੀਆਂ ਕਿਸਮਾਂ ਬਾਰੇ ਚਰਚਾ ਕਰਾਂਗੇ। ਸੋ ਜਿਵੇਂ ਕਿ ਇਹਦੇ ਨਾਮ ਤੋਂ ਹੀ ਸਪਸ਼ਟ ਹੈ, ਸੁਤੰਤਰਤਾ ਦਾ ਇੱਥੇ ਮਤਲਬ ਦੇਸ਼ਾਂ ਦੀ ਸੁਤੰਤਰਤਾ ਤੋਂ ਨਹੀਂ ਜਾਂ ਦੇਸ਼ ਦੀ ਸੁਤੰਤਰਤਾ ਤੋਂ ਨਹੀਂ, ਇੱਥੇ ਇਹਦਾ ਮਤਲਬ ਆ ਲੋਕਾਂ ਨੂੰ ਪ੍ਰਾਪਤ ਸੁਤੰਤਰਤਾ, ਯਾਨੀ ਕਿ ਲੋਕਾਂ ਨੂੰ ਕਿੰਨੀ ਕੁ ਫਰੀਡਮ ਜਾਂ Liberty ਪ੍ਰਾਪਤ ਆ। ਸਭ ਤੋਂ ਪਹਿਲਾਂ ਅਸੀਂ ਇਹਦੇ ਸ਼ਾਬਦਿਕ ਮੀਨਿੰਗ ਬਾਰੇ ਗੱਲਬਾਤ ਕਰ ਲੈਂਦੇ ਹਾਂ ਕਿ ਸੁਤੰਤਰਤਾ ਸ਼ਬਦ ਜਿਹੜਾ ਆ ਉਹ ਕਿੱਥੋਂ ਉਹਦਾ ਓਰੀਜਨ ਹੋਇਆ। ਸੋ ਸੁਤੰਤਰਤਾ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੰਗਰੇਜ਼ੀ ਦੇ ਵਿੱਚ ਇਹਨੂੰ Liberty ਕਿਹਾ ਜਾਂਦਾ ਆ। ਸੋ Liberty ਸ਼ਬਦ ਜਿਹੜਾ ਆ ਉਹ ਲੈਟਿਨ ਲੈਂਗੁਏਜ ਜਾਂ ਲਤੀਨੀ ਭਾਸ਼ਾ ਦੇ ਸ਼ਬਦ ਲਿਬਰ ਤੋਂ ਨਿਕਲਿਆ, ਜਿਸ ਦਾ ਅਰਥ ਹੈ ਰੋਕਾਂ ਦੀ ਅਣਹੋਂਦ। ਸੋ ਇਸ ਕਰਕੇ ਸੁਤੰਤਰਤਾ ਦਾ ਅਰਥ ਕੀ ਹੈ ਕਿ ਜਿਹਦੇ ਵਿੱਚ ਲੋਕਾਂ ਉੱਤੇ ਰੋਕਾਂ ਜਾਂ ਪਾਬੰਦੀਆਂ ਨਾ ਹੋਣ। ਪਰੰਤੂ ਸੁਤੰਤਰਤਾ ਦਾ ਅਰਥ ਰੋਕਾਂ ਦੀ ਅਣਹੋਂਦ ਹੋ ਸਕਦਾ ਹੈ? ਕੀ ਰੋਕਾਂ ਨਾ ਹੋਣ ਤਾਂ ਲੋਕ ਆਪਣੀ ਸੁਤੰਤਰਤਾ ਮਾਣ ਸਕਦੇ ਨੇ? ਨਹੀਂ। ਸੋ ਇਸ ਕਰਕੇ ਇਹ ਸੁਤੰਤਰਤਾ ਦਾ ਸਹੀ ਅਰਥ ਨਹੀਂ ਹੈਗਾ ਵੀ ਸੁਤੰਤਰਤਾ ਦਾ ਅਰਥ ਰੋਕਾਂ ਦੀ ਅਣਹੋਂਦ ਨਹੀਂ ਹੋ ਸਕਦਾ। ਸੋ ਸੁਤੰਤਰਤਾ ਤਾਂ ਅਜਿਹਾ ਵਾਤਾਵਰਨ ਆ, ਇਹੋ ਜਿਹਾ ਐਨਵਾਇਰਮੈਂਟ ਆ ਜਿਹਦੇ ਵਿੱਚ ਰਹਿ ਕੇ ਵਿਅਕਤੀ ਆਪਣੀ ਸ਼ਖਸੀਅਤ ਦਾ ਸਰਬਪੱਖੀ ਵਿਕਾਸ ਕਰ ਸਕੇ। ਸੋ ਸੁਤੰਤਰਤਾ ਅਜਿਹਾ ਵਾਤਾਵਰਨ ਹੈ ਜਿਹਦੇ ਵਿੱਚ ਰਹਿ ਕੇ ਵਿਅਕਤੀ ਜਿਹੜਾ ਆ ਆਪਣਾ ਵਿਕਾਸ ਕਰ ਸਕਦਾ ਹੈ, ਜਿਹੜਾ ਵਿਅਕਤੀ ਦੇ ਵਿਕਾਸ ਦੇ ਵਿੱਚ ਜ਼ਰੂਰੀ ਹੈ। ਜੇਕਰ ਉਹਨੂੰ ਸੂਟੇਬਲ ਐਨਵਾਇਰਮੈਂਟ ਮਿਲਦਾ ਆ ਤਾਂ ਉਹ ਆਪਣੀ ਸ਼ਖਸੀਅਤ ਦੇ ਅਲੱਗ-ਅਲੱਗ ਪਹਿਲੂ ਜਿਹੜੇ ਨੇ ਉਹਨਾਂ ਦਾ ਵਿਕਾਸ ਕਰ ਸਕਦਾ ਆ, ਤੇ ਜੇਕਰ ਢੁਕਵਾਂ ਵਾਤਾਵਰਨ ਨਹੀਂ ਮਿਲਦਾ ਤਾਂ ਉਹਦੀ ਸ਼ਖਸੀਅਤ ਦਾ ਵਿਕਾਸ ਨਹੀਂ ਹੋ ਸਕਦਾ। ਸੋ ਸੁਤੰਤਰਤਾ ਕੋਈ ਇੱਕ ਪਦਾਰਥਕ ਵਸਤੂ ਨਹੀਂ ਹੈਗੀ ਜਾਂ ਭੌਤਿਕ ਵਸਤੂ ਨਹੀਂ ਹੈਗੀ ਜਿਹੜੀ ਕਿ ਲੋਕਾਂ ਨੂੰ ਪ੍ਰਾਪਤ ਹੋਣੀ ਆ। ਸੋ ਸੁਤੰਤਰਤਾ ਇੱਕ ਮਾਹੌਲ ਆ, ਇੱਕ ਐਨਵਾਇਰਮੈਂਟ ਆ ਜਿਹੜਾ ਕਿ ਸਟੇਟ ਕ੍ਰੀਏਟ ਕਰਦਾ ਆ ਤਾਂ ਕਿ ਵਿਅਕਤੀ ਆਪਣੇ ਆਪ ਨੂੰ ਸੁਤੰਤਰ ਫੀਲ ਕਰੇ। ਵਿਅਕਤੀ ਆਪਣੀ ਸ਼ਖਸੀਅਤ ਦਾ ਵਿਕਾਸ ਤਾਂ ਹੀ ਕਰ ਸਕਦਾ ਆ ਜੇਕਰ ਉਹਨੂੰ ਕੁਝ ਹੱਦ ਤੱਕ Liberty ਜਿਹੜੀ ਆ ਪ੍ਰਾਪਤ ਹੋਵੇ। ਸੋ ਇਸ ਕਰਕੇ ਸੁਤੰਤਰਤਾ ਦਾ ਅਰਥ ਰੋਕਾਂ ਦੀ ਅਣਹੋਂਦ ਨਹੀਂ ਹੈਗਾ। ਸੁਤੰਤਰਤਾ ਜਿਹੜੀ ਹੈ ਉਹ ਇੱਕ ਢੁਕਵਾਂ ਵਾਤਾਵਰਣ ਜਾਂ ਢੁਕਵਾਂ ਮਾਹੌਲ ਆ ਜਿਹਦੇ ਵਿੱਚ ਰਹਿ ਕੇ ਵਿਅਕਤੀ ਆਪਣੀ ਸ਼ਖਸੀਅਤ ਦਾ ਵਿਕਾਸ ਕਰ ਸਕਦਾ ਆ। ਸੋ ਅੱਗੇ ਆਪਾਂ ਗੱਲ ਕਰਨੀ ਆ ਸੁਤੰਤਰਤਾ ਦੇ ਰੂਪ ਕਿਹੜੇ-ਕਿਹੜੇ ਨੇ ਜਾਂ ਕਿਹੜੇ-ਕਿਹੜੇ ਆਸਪੈਕਟ ਨੇ Liberty ਦੇ। ਸੋ ਮੇਨਲੀ ਦੋ ਆਸਪੈਕਟ ਨੇ, ਇੱਕ ਹੈ ਨਕਾਰਾਤਮਕ ਉਦਾਰਵਾਦ ਜਿਹਨੂੰ ਨੈਗੇਟਿਵ Liberty ਕਿਹਾ ਜਾਂਦਾ ਆ, ਦੂਸਰਾ ਹੈ ਸਕਾਰਾਤਮਕ ਉਦਾਰਵਾਦ। ਸੋ ਨਕਾਰਾਤਮਕ ਉਦਾਰਵਾਦ ਜਿਹੜਾ ਆ ਉਹਦੇ ਸਮਰਥਕ ਕੌਣ-ਕੌਣ ਨੇ? John Locke, Adam Smith, Herbert Spencer and G.S. Mill etcetera. ਸੋ ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਮਰਥਕ ਨੇ, ਬਟ ਇਹ ਮੇਨ ਸਮਰਥਕ ਹੈ, ਮੇਨ ਸਪੋਰਟਰ ਨੇ ਜਿਨ੍ਹਾਂ ਨੇ ਨਕਾਰਾਤਮਕ ਉਦਾਰਵਾਦ ਦਾ ਸਮਰਥਨ ਕੀਤਾ ਹੈ। ਸੋ ਨਕਾਰਾਤਮਕ ਉਦਾਰਵਾਦ ਹੈ ਕੀ ਆ? ਰੋਕਾਂ ਦੀ ਅਣਹੋਂਦ, ਜਿਹਦੇ ਵਿੱਚ ਵਿਅਕਤੀ ਦੇ ਉੱਪਰ ਕੋਈ ਰੋਕ ਟੋਕ ਨਾ ਹੋਵੇ, ਵਿਅਕਤੀ ਜੋ ਕਰਨਾ ਚਾਹੁੰਦਾ ਹੈ ਉਹਨੂੰ ਕਰਨ ਦਿੱਤਾ ਜਾਵੇ, ਵਿਅਕਤੀ ਉੱਪਰ ਕੋਈ ਪਾਬੰਦੀ ਨਾ ਹੋਵੇ।
ਇਸ ਕਿਸਮ ਦੀ Liberty ਜਿਹੜੀ ਹੈ, ਉਹ ਨੈਗੇਟਿਵ Liberty ਹੈ, ਕਿਉਂਕਿ ਜੇਕਰ ਆਪਾਂ ਵਿਅਕਤੀ ਨੂੰ ਪੂਰਨ ਤੌਰ ਤੇ ਸੁਤੰਤਰ ਕਰ ਦਿੰਨੇ ਆ ਕਿ ਜੋ ਕਰਨਾ ਚਾਹੁੰਦਾ ਕਰੇ, ਤਾਂ ਕੀ ਉਹ ਸੁਤੰਤਰਤਾ ਮਾਣ ਸਕਦਾ ਆ ਜਾਂ ਕੀ ਉਹਦੀ ਇਦਾਂ ਦੀ ਸੁਤੰਤਰਤਾ ਸਮਾਜ ਵਾਸਤੇ ਘਾਤਕ ਸਾਬਤ ਨਹੀਂ ਹੋਵੇਗੀ? ਸੋ ਇਸ ਕਰਕੇ ਅਨਲਿਮਟਿਡ ਫਰੀਡਮ ਜਾਂ ਰੋਕਾਂ ਦੀ ਅਣਹੋਂਦ ਹੋਣਾ ਜਿਹੜਾ ਆ, ਇਹ ਇੱਕ ਨੈਗੇਟਿਵ ਚੀਜ਼ ਆ। ਸੋ ਜਿਵੇਂ ਕਿ ਜੌਨ ਲੌਕ ਇੱਕ ਨਕਾਰਾਤਮਕ ਉਦਾਰਵਾਦ ਆ, ਜਿਹਨੇ ਕਿਹਾ ਕਿ ਵਿਅਕਤੀ ਨੂੰ ਅਨਲਿਮਟਿਡ ਫਰੀਡਮ ਜਿਹੜੀ ਪ੍ਰਾਪਤ ਹੋਣੀ ਚਾਹੀਦੀ ਹੈ, ਕਿਉਂਕਿ ਸੁਤੰਤਰਤਾ ਉਹਦਾ ਕੁਦਰਤੀ ਅਧਿਕਾਰ ਆ। ਸੋ ਜੌਨ ਲੌਕ ਨੇ ਵਿਅਕਤੀ ਦੇ ਤਿੰਨ ਕੁਦਰਤੀ ਅਧਿਕਾਰਾਂ ਦੀ ਗੱਲ ਕੀਤੀ ਹੈ: right to life, right to liberty and right to property. ਜੀਵਨ ਦਾ, ਸੁਤੰਤਰਤਾ ਦਾ ਤੇ ਸੰਪਤੀ ਦਾ ਅਧਿਕਾਰ ਉਹਨੇ ਕੁਦਰਤੀ ਅਧਿਕਾਰ ਦੱਸਿਆ ਆ, ਜਿਹੜਾ ਕਿ ਉਹਨੂੰ ਕੁਦਰਤ ਵੱਲੋਂ ਮਿਲਿਆ ਹੈ। ਸੋ ਜੌਨ ਲੌਕ ਨੇ ਇੱਥੇ ਸੁਤੰਤਰਤਾ ਦੇ ਅਧਿਕਾਰ ਨੂੰ ਕੁਦਰਤੀ ਅਧਿਕਾਰ ਦੱਸਿਆ ਕਿ ਜਿਹੜਾ ਉਹਨੂੰ ਕੁਦਰਤ ਵੱਲੋਂ ਮਿਲਿਆ ਆ ਤੇ ਰਾਜ ਵਿਅਕਤੀ ਉੱਪਰ ਬੰਦਸ਼ਾਂ ਲਾਉਂਦਾ ਆ। ਉਹਨਾਂ ਦਾ ਇਹ ਮੰਨਣਾ ਆ ਕਿ ਰਾਜ ਜਿਹੜਾ ਹੈ ਲੋਕਾਂ ਉੱਤੇ ਪਾਬੰਦੀਆਂ ਲਗਾਉਂਦਾ ਆ, ਜਦਕਿ ਸੁਤੰਤਰਤਾ ਜਿਹੜੀ ਹੈ ਉਹ ਕੁਦਰਤ ਵੱਲੋਂ ਦਿੱਤੀ ਗਈ ਹੈ ਤੇ ਉਹਨੂੰ ਜਿਹੜਾ ਆ ਰੈਸਟ੍ਰਿਕਟ ਕੀਤਾ ਜਾਂਦਾ ਆ, ਉਹਦੇ ਉੱਪਰ ਪਾਬੰਦੀਆਂ ਲਗਾਈਆਂ ਜਾਂਦੀਆਂ ਨੇ ਸਟੇਟ ਦੁਆਰਾ। ਸੋ ਇਸ ਕਰਕੇ ਸੁਤੰਤਰਤਾ ਨੂੰ ਉਹ ਇੱਕ ਕੁਦਰਤੀ ਅਧਿਕਾਰ ਮੰਨਦੇ ਨੇ। ਸੈਕੰਡ ਐਸਪੈਕਟ ਹੈ ਸਕਾਰਾਤਮਕ ਉਦਾਰਵਾਦ। ਸਕਾਰਾਤਮਕ ਉਦਾਰਵਾਦ ਦਾ ਅਰਥ ਹੈ ਅਯੋਗ ਪਾਬੰਦੀਆਂ ਦੀ ਥਾਂ ਤੇ ਯੋਗ ਪਾਬੰਦੀਆਂ ਦਾ ਹੋਣਾ, ਯਾਨੀ ਕਿ ਵਿਅਕਤੀ ਦੇ ਉੱਪਰ ਅਣਉਚਿਤ ਪਾਬੰਦੀਆਂ ਨਹੀਂ ਹੋਣੀਆਂ ਚਾਹੀਦੀਆਂ। ਵਿਅਕਤੀ ਤਾਂ ਹੀ ਸੁਤੰਤਰ ਆ, ਤਾਂ ਹੀ Liberty ਮਾਣ ਸਕਦਾ ਆ, ਜੇਕਰ ਵਿਅਕਤੀ ਉੱਪਰ ਅਣਉਚਿਤ ਪਾਬੰਦੀਆਂ ਦੀ ਥਾਂ ਤੇ ਉਚਿਤ ਪਾਬੰਦੀਆਂ ਲਗਾਈਆਂ ਜਾਣ। ਯਾਨੀ ਕਿ ਇਸ ਸੁਤੰਤਰਤਾ ਨੂੰ ਅਸੀਂ ਪਾਬੰਦੀਆਂ ਸਹਿਤ ਸੁਤੰਤਰਤਾ ਕਹਿ ਸਕਦੇ ਹਾਂ, ਪਰੰਤੂ ਉਹ ਪਾਬੰਦੀਆਂ ਜਿਹੜੀਆਂ ਨੇ ਅਣਉਚਿਤ ਨਹੀਂ ਹੋਣੀਆਂ ਚਾਹੀਦੀਆਂ, ਵਿਅਕਤੀ ਨੂੰ ਦਬਾਉਣ ਵਾਸਤੇ ਨਹੀਂ ਹੋਣੀਆਂ ਚਾਹੀਦੀਆਂ। ਉਹ ਪਾਬੰਦੀਆਂ ਜਿਹੜੀਆਂ ਨੇ ਉਹ ਵਿਅਕਤੀ ਦੀ ਸੁਤੰਤਰਤਾ ਨੂੰ ਯਕੀਨੀ ਬਣਾਉਣ ਵਾਸਤੇ ਹੋਣੀਆਂ ਚਾਹੀਦੀਆਂ ਨੇ। ਜੇਕਰ ਵਿਅਕਤੀ ਦੇ ਉੱਪਰ ਅਣਉਚਿਤ ਪਾਬੰਦੀਆਂ ਲਗਾਈਆਂ ਜਾਣਗੀਆਂ ਤਾਂ ਉਹਦੇ ਨਾਲ ਉਹਦੀ ਸੁਤੰਤਰਤਾ ਘਟ ਸਕਦੀ ਆ, ਪਰੰਤੂ ਜੇਕਰ ਜੋ ਯੋਗ ਪਾਬੰਦੀਆਂ ਨੇ ਤੇ ਸਟੇਟ ਜਿਹੜਾ ਆ ਇੱਕ ਵਿਅਕਤੀ ਨੂੰ ਦੂਜੇ ਵਿਅਕਤੀ ਦੇ ਸੁਤੰਤਰਤਾ ਜਾਂ ਅਧਿਕਾਰਾਂ ਦੇ ਵਿੱਚ ਦਖਲ ਅੰਦਾਜ਼ੀ ਕਰਨ ਤੋਂ ਰੋਕਦਾ ਆ, ਤਾਂ ਉਹ ਪਾਬੰਦੀ ਜਿਹੜੀ ਆ ਉਹ ਜੈਨੂਇਨ ਆ। ਸੋ ਇਸ ਕਰਕੇ ਇੱਥੇ ਅਯੋਗ ਦੀ ਥਾਂ ਤੇ ਯੋਗ ਪਾਬੰਦੀਆਂ ਦੀ ਗੱਲ ਕੀਤੀ ਆ ਕਿ ਵਿਅਕਤੀ ਕੁਝ ਬੰਧਨਾਂ ਦੇ ਵਿੱਚ ਰਹਿ ਕੇ ਹੀ ਸੁਤੰਤਰਤਾ ਮਾਣ ਸਕਦਾ ਆ। ਜੇਕਰ ਅਸੀਂ ਵਿਅਕਤੀ ਨੂੰ ਖੁੱਲ੍ਹਾ ਛੱਡ ਦਈਏ ਕਿ ਜੋ ਕਰਨਾ ਚਾਹੁੰਦਾ ਕਰੇ, ਤੇ ਉਹ ਜਿਹੜੀ ਨੈਗੇਟਿਵ Liberty ਹੋਊਗੀ। ਸੋ ਇੱਥੇ ਸਕਾਰਾਤਮਕ ਉਦਾਰਵਾਦ ਦਾ ਅਰਥ ਆ ਕਿ ਵਿਅਕਤੀ ਅਯੋਗ ਪਾਬੰਦੀਆਂ ਦੀ ਥਾਂ ਤੇ ਯੋਗ ਪਾਬੰਦੀਆਂ ਦੇ ਵਿੱਚ ਰਹਿ ਕੇ ਹੀ ਸੁਤੰਤਰਤਾ ਮਾਣ ਸਕਦਾ ਆ। ਸੋ ਇਹ ਸਕਾਰਾਤਮਕ ਉਦਾਰਵਾਦ ਦਾ ਕਨਸੈਪਟ ਜਿਹੜਾ ਆ, ਉਹਦੇ ਜਿਹੜੇ ਮੇਨ ਸਪੋਰਟਰ ਨੇ ਉਹ ਹੈ ਲਾਸਕੀ, TH green, ਹੌਬਸਨ, ਮੈਕਨੀ। ਸੋ ਇਹ ਜਿਹੜੇ ਆ ਸਕਾਰਾਤਮਕ ਉਦਾਰਵਾਦ ਦੇ ਸਮਰਥਕ ਨੇ, ਜਿਹੜੇ ਇਹ ਮੰਨ ਕੇ ਚੱਲਦੇ ਆ ਕਿ ਵਿਅਕਤੀ ਨੂੰ ਸੁਤੰਤਰਤਾ ਦਾ ਪ੍ਰਾਪਤ ਹੋਣੀ ਚਾਹੀਦੀ ਆ, ਪਰੰਤੂ ਉਹ ਇੱਕ ਲਿਮਿਟ ਦੇ ਵਿੱਚ ਰਹਿ ਕੇ ਸੁਤੰਤਰਤਾ ਮਾਣੇ। ਕੁਝ ਨਾ ਕੁਝ ਸਟੇਟ ਦੇ ਕਾਨੂੰਨ ਜਿਹੜੇ ਆ ਉਹ ਵਿਅਕਤੀ ਦੀ ਸੁਤੰਤਰਤਾ ਤੇ ਉਸ ਹੱਦ ਤੱਕ ਪਾਬੰਦੀਆਂ ਲਗਾਉਂਦੇ ਹੋਣ ਜਿਸ ਹੱਦ ਤੱਕ ਉਹ ਸਮਾਜ ਵਾਸਤੇ ਨੁਕਸਾਨਦਾਇਕ ਨੇ। ਸੋ ਇਸ ਕਰਕੇ ਇੱਥੋਂ ਗੱਲ ਕਲੀਅਰ ਆ ਕਿ ਨੈਗੇਟਿਵ ਲਿਬਰਟੀ ਜਾਂ ਨਕਾਰਾਤਮਕ ਉਦਾਰਵਾਦ ਜਿਹੜਾ ਆ, ਉਹ ਵਿਅਕਤੀ ਨੂੰ ਅਸੀਮਿਤ ਸੁਤੰਤਰਤਾ ਦੇਣ ਦੀ ਗੱਲ ਕਰਦਾ ਆ ਤੇ ਸਕਾਰਾਤਮਕ ਉਦਾਰਵਾਦ ਜਿਹੜਾ ਆ, ਵਿਅਕਤੀ ਨੂੰ ਕੁਝ ਪਾਬੰਦੀਆਂ ਦੇ ਵਿੱਚ ਰਹਿ ਕੇ ਸੁਤੰਤਰਤਾ ਮਾਣਨ ਦੀ ਗੱਲ ਕਰਦਾ ਆ, ਕਿ ਵਿਅਕਤੀ ਕੁਝ ਲਿਮਿਟਸ ਦੇ ਵਿੱਚ ਰਹਿ ਕੇ ਹੀ ਸੁਤੰਤਰਤਾ ਮਾਣ ਸਕਦਾ ਆ ਤੇ ਰਾਜ ਦੇ ਕਾਨੂੰਨ ਜਿਹੜੇ ਆ, ਉਹ ਵਿਅਕਤੀ ਦੀ ਸੁਤੰਤਰਤਾ ਨੂੰ ਘੱਟ ਨਹੀਂ ਕਰਦੇ, ਬਲਕਿ ਉਹਦੀ ਸੁਤੰਤਰਤਾ ਨੂੰ ਯਕੀਨੀ ਬਣਾਉਣ ਵਾਸਤੇ ਹੁੰਦੇ ਨੇ। ਅੱਗੇ ਆਪਾਂ ਕਰਨੀਆਂ ਨੇ ਸੁਤੰਤਰਤਾ ਦੀਆਂ ਕਿਸਮਾਂ। ਸੋ ਪਹਿਲੀ ਕਿਸਮ ਆ ਕੁਦਰਤੀ ਜਾਂ ਪ੍ਰਕਿਰਤਿਕ ਸੁਤੰਤਰਤਾ। ਸੋ ਕੁਦਰਤੀ ਜਾਂ ਪ੍ਰਕਿਰਤਿਕ ਸੁਤੰਤਰਤਾ ਦਾ ਮਤਲਬ ਆ, ਇਹ ਵਿਚਾਰ ਜਿਹੜਾ ਆ ਕੁਦਰਤੀ ਸੁਤੰਤਰਤਾ ਦਾ, ਇਹ ਸਮਾਜਿਕ ਸਮਝੌਤਾਵਾਦੀਆਂ ਨੇ ਦਿੱਤਾ ਆ, ਜਿਨ੍ਹਾਂ ਦਾ ਇਹ ਮੰਨਣਾ ਆ ਕਿ ਰਾਜ ਜਿਹੜਾ ਆ, ਉਹ ਸਮਝੌਤੇ ਦੀ ਉਪਜ ਹੈ, ਕਿ ਇੱਕ ਇਹੋ ਜਿਹੀ ਅਵਸਥਾ ਸੀ ਜਦੋਂ ਲੋਕ ਕੁਦਰਤੀ ਅਵਸਥਾ 'ਚ ਰਹਿੰਦੇ ਸੀਗੇ ਤੇ ਉਸ ਟਾਈਮ ਤੇ ਲੋਕਾਂ ਨੇ ਆਪਸ ਦੇ ਵਿੱਚ ਇੱਕ ਸਮਝੌਤਾ ਕੀਤਾ ਤੇ ਰਾਜ ਦੀ ਸਥਾਪਨਾ ਕੀਤੀ, ਯਾਨੀ ਕਿ ਰਾਜ ਸਮਝੌਤੇ ਦਾ ਨਤੀਜਾ ਆ। ਤੇ ਇੱਥੇ ਇਹ ਗੱਲ ਕਲੀਅਰ ਕਰਨੀ ਬਣਦੀ ਆ ਕਿ ਕੁਦਰਤੀ ਜਾਂ ਪ੍ਰਕਿਰਤਿਕ ਸੁਤੰਤਰਤਾ ਦਾ ਜਿਹੜਾ ਕਨਸੈਪਟ ਆ, ਉਹ ਸਮਾਜਿਕ ਸਮਝੌਤਾਵਾਦੀਆਂ ਨੇ, ਖਾਸ ਕਰਕੇ ਜੌਨ ਲੌਕ ਨੇ ਦਿੱਤਾ ਆ। ਮੈਂ ਹੁਣੇ ਵੀ ਪਹਿਲਾਂ ਗੱਲ ਕੀਤੀ ਆ ਕਿ ਜੌਨ ਲੌਕ ਨੇ ਜਿਹੜਾ ਸੁਤੰਤਰਤਾ ਨੂੰ ਵਿਅਕਤੀ ਦਾ ਕੁਦਰਤੀ ਅਧਿਕਾਰ ਮੰਨਿਆ ਆ। ਜੌਨ ਲੌਕ ਨੇ ਵਿਅਕਤੀ ਦੇ ਤਿੰਨ ਕੁਦਰਤੀ ਅਧਿਕਾਰਾਂ ਦੀ ਗੱਲ ਕੀਤੀ ਆ, right to life, liberty and property. So John Locke ਨੇ ਜਿਹੜਾ ਆ ਸੁਤੰਤਰਤਾ ਨੂੰ ਵਿਅਕਤੀ ਦਾ ਕੁਦਰਤੀ ਅਧਿਕਾਰ ਦੱਸਿਆ ਆ। ਪਰੰਤੂ ਅੱਜ ਦੇ ਟਾਈਮ ਤੇ ਆਪਾਂ ਜੇਕਰ ਦੇਖੀਏ ਤਾਂ ਕੁਦਰਤੀ ਜਾਂ ਪ੍ਰਕਿਰਤਿਕ ਸੁਤੰਤਰਤਾ ਜਿਹੜੀ ਆ, ਉਹਦਾ ਕਨਸੈਪਟ ਜਿਹੜਾ ਉਹ ਐਕਸੈਪਟੇਬਲ ਨਹੀਂ ਹੈਗਾ, ਇਹ ਸਵੀਕਾਰ ਕਰਨ ਯੋਗ ਨਹੀਂ ਹੈਗਾ, ਕਿਉਂਕਿ ਅਸੀਂ ਕੁਝ ਬੰਧਨਾਂ ਦੇ ਵਿੱਚ ਰਹਿ ਕੇ ਹੀ ਸੁਤੰਤਰਤਾ ਮਾਣ ਸਕਦੇ ਹਾਂ। ਜੇਕਰ ਰਾਜ ਦੇ ਬੰਧਨ ਹੈਗੇ ਨੇ, ਕੁਝ ਕਾਨੂੰਨ ਹੈਗੇ ਨੇ, ਤੇ ਫਿਰ ਹੀ ਸਾਡੀ ਸੁਤੰਤਰਤਾ ਜਿਹੜੀ ਆ ਉਹ ਅਸੀਂ ਮਾਣ ਸਕਦੇ ਹਾਂ, ਤਾਂ ਹੀ ਅਸੀਂ ਸੁਤੰਤਰ ਫੀਲ ਕਰ ਸਕਦੇ ਹਾਂ, ਤਾਂ ਹੀ ਅਸੀਂ ਸਿਕਿਉਰ ਫੀਲ ਕਰ ਸਕਦੇ ਹਾਂ। ਸੈਕਿੰਡ ਕਾਈਂਡ ਜਿਹੜੀ ਆ ਸੁਤੰਤਰਤਾ ਦੀ, ਉਹ ਹੈ ਨਾਗਰਿਕ ਸੁਤੰਤਰਤਾ। ਨਾਗਰਿਕ ਸੁਤੰਤਰਤਾ ਦਾ ਮਤਲਬ ਆ ਕਿ ਸੰਗਠਿਤ ਸਮਾਜ ਦਾ ਮੈਂਬਰ ਹੋਣ ਦੇ ਨਾਤੇ ਪ੍ਰਾਪਤ ਸੁਤੰਤਰਤਾ, ਕਿ ਅੱਜ ਦੇ ਟਾਈਮ ਤੇ ਅਸੀਂ ਇੱਕ ਸੰਗਠਿਤ ਸਮਾਜ ਦੇ ਮੈਂਬਰ ਆ, ਇੱਕ ਆਰਗੇਨਾਈਜ਼ਡ ਸੁਸਾਇਟੀ ਦੇ ਮੈਂਬਰ ਹੋਣ ਦੇ ਨਾਤੇ ਜਿਹੜੀਆਂ ਸੁਤੰਤਰਤਾਵਾਂ ਸਾਨੂੰ ਪ੍ਰਾਪਤ ਨੇ, ਉਹਨਾਂ ਸੁਤੰਤਰਤਾਵਾਂ ਨੂੰ ਨਾਗਰਿਕ ਸੁਤੰਤਰਤਾ ਕਿਹਾ ਜਾਂਦਾ ਆ। ਇਹ ਵਾਲਾ ਜਿਹੜਾ ਨਾਗਰਿਕ ਸੁਤੰਤਰਤਾ ਦਾ ਜਿਹੜਾ ਕਨਸੈਪਟ ਆ, ਇਹ ਕੁਦਰਤੀ ਸੁਤੰਤਰਤਾ ਦੇ ਬਿਲਕੁਲ ਉਲਟ ਹੈ, ਕਿਉਂਕਿ ਇੱਥੇ ਰਾਜ ਦੇ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਕਿਉਂਕਿ ਅਸੀਂ ਸਮਾਜ ਦੇ ਵਿੱਚ ਰਹਿ ਰਹੇ ਹਾਂ, ਸਮਾਜ ਦੇ ਵਿੱਚ ਹੋਰ ਵੀ ਲੋਕ ਵਿਚਰਦੇ ਨੇ, ਅਸੀਂ ਆਈਸੋਲੇਸ਼ਨ 'ਚ ਨਹੀਂ ਰਹਿ ਰਹੇ, ਅਸੀਂ ਇਕੱਲੇ ਨਹੀਂ ਰਹਿ ਰਹੇ। ਸੋ ਇਸ ਕਰਕੇ ਸਾਡਾ ਹਰ ਐਕਸ਼ਨ ਜਿਹੜਾ ਆ, ਉਹ ਸੁਸਾਇਟੀ ਨੂੰ ਪ੍ਰਭਾਵਿਤ ਕਰਦਾ ਹੈ। ਇਸ ਕਰਕੇ ਸੰਗਠਿਤ ਸਮਾਜ ਦਾ ਮੈਂਬਰ ਹੋਣ ਦੇ ਨਾਤੇ ਜਿਹੜੇ ਸਾਨੂੰ ਅਧਿਕਾਰ ਪ੍ਰਾਪਤ ਨੇ, ਉਹਨਾਂ ਅਧਿਕਾਰਾਂ ਨੂੰ ਹੀ ਨਾਗਰਿਕ ਸੁਤੰਤਰਤਾ ਕਿਹਾ ਜਾਂਦਾ ਹੈ, ਤਾਂ ਕਿ ਅਸੀਂ ਆਪਣੇ ਅਧਿਕਾਰਾਂ ਦਾ ਪ੍ਰਯੋਗ ਜਿਹੜਾ ਆ, ਉਹ ਸਮਾਜਿਕ ਦਾਇਰੇ ਦੇ ਵਿੱਚ ਰਹਿ ਕੇ ਕਰੀਏ। ਥਰਡ ਜਿਹੜੀ ਕਾਈਂਡ ਆ, ਉਹ ਹੈ ਰਾਜਨੀਤਿਕ ਸੁਤੰਤਰਤਾ। ਰਾਜਨੀਤਿਕ ਸੁਤੰਤਰਤਾ ਦਾ ਮਤਲਬ ਆ ਰਾਜਨੀਤਿਕ ਅਧਿਕਾਰ, ਯਾਨੀ ਕਿ ਜਿਵੇਂ ਵੋਟ ਪਾਉਣ ਦਾ ਅਧਿਕਾਰ, ਚੋਣ ਲੜਨ ਦਾ ਅਧਿਕਾਰ, ਸਰਕਾਰ ਦੀ ਆਲੋਚਨਾ ਕਰਨ ਦਾ ਅਧਿਕਾਰ, ਆਪਣੇ ਵਿਚਾਰ ਐਕਸਪ੍ਰੈਸ ਕਰਨ ਦਾ ਅਧਿਕਾਰ। ਸੋ ਰਾਜਨੀਤਿਕ ਸੁਤੰਤਰਤਾ ਦਾ ਮਤਲਬ ਆ, ਜੇਕਰ ਲੋਕਾਂ ਨੂੰ ਇਹ ਰਾਜਨੀਤਿਕ ਅਧਿਕਾਰ ਪ੍ਰਾਪਤ ਨੇ, ਲੋਕਾਂ ਨੂੰ ਦੇਸ਼ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਹਿੱਸਾ ਲੈਣ ਦਾ ਅਧਿਕਾਰ ਪ੍ਰਾਪਤ ਹੈ, ਤਾਂ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਰਾਜਨੀਤਿਕ ਸੁਤੰਤਰਤਾ ਪ੍ਰਾਪਤ ਹੈ। ਜੇਕਰ ਸਰਕਾਰ ਲੋਕਾਂ ਦੁਆਰਾ ਚੁਣੀ ਜਾਂਦੀ ਹੈ ਤੇ ਸਰਕਾਰ ਲੋਕਾਂ ਦੇ ਅੱਗੇ ਜਵਾਬਦੇਹ ਵੀ ਹੈਗੀ ਹੈ, ਤੇ ਲੋਕ ਜਿਹੜੇ ਨੇ ਉਹ ਪੋਲੀਟੀਕਲ ਸਿਸਟਮ ਦੇ ਵਿੱਚ ਪਾਰਟਿਸਿਪੇਟ ਕਰਦੇ ਆ ਤੇ ਰਾਜਨੀਤਿਕ ਘਟਨਾਵਾਂ ਦਾ ਮੁਲਾਂਕਣ ਕਰਦੇ ਨੇ। ਸੋ ਜੇਕਰ ਇਹ ਸਾਰੇ ਅਧਿਕਾਰ ਜਿਹੜੇ ਆ ਉਹ ਲੋਕਾਂ ਨੂੰ ਪ੍ਰਾਪਤ ਨੇ, ਯਾਨੀ ਕਿ ਰਾਜਨੀਤਿਕ ਅਧਿਕਾਰਾਂ ਦੀ ਗੱਲ ਕੀਤੀ ਆ, ਸੋ ਜੇਕਰ ਇਹ ਰਾਜਨੀਤਿਕ ਅਧਿਕਾਰ ਲੋਕਾਂ ਨੂੰ ਪ੍ਰਾਪਤ ਆ, ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਰਾਜਨੀਤਿਕ ਸੁਤੰਤਰਤਾ ਪ੍ਰਾਪਤ ਹੈ। ਨੈਕਸਟ ਕਿਸਮ ਆ ਜਾਂਦੀ ਆਰਥਿਕ ਸੁਤੰਤਰਤਾ। ਆਰਥਿਕ ਸੁਤੰਤਰਤਾ ਦਾ ਮਤਲਬ ਆ ਗਰੀਬੀ, ਬੇਰੁਜ਼ਗਾਰੀ, ਭੁੱਖਮਰੀ ਤੋਂ ਸੁਤੰਤਰਤਾ। ਜੇਕਰ ਦੇਸ਼ ਦੇ ਲੋਕਾਂ ਦੀਆਂ ਬੁਨਿਆਦੀ ਲੋੜਾਂ ਪੂਰੀਆਂ ਹੋ ਰਹੀਆਂ ਨੇ, ਉਹਨਾਂ ਦੀ ਰੋਜ਼ੀ ਰੋਟੀ ਦੀ ਲੋੜ, ਕੱਪੜਾ, ਮਕਾਨ, ਐਜੂਕੇਸ਼ਨ, ਹੈਲਥ, ਸੋ ਇਹ ਜਿਹੜੀਆਂ ਬੇਸਿਕ ਨੀਡਸ ਨੇ ਇਹ ਹਰ ਇੱਕ ਵਿਅਕਤੀ ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਆ। ਜਦੋਂ ਤੱਕ ਲੋਕਾਂ ਦੀਆਂ ਇਹ ਵਾਲੀਆਂ ਬੇਸਿਕ ਨੀਡਸ ਜਾਂ ਆਰਥਿਕ ਲੋੜਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਇਹ ਨਹੀਂ ਕਹਿ ਸਕਦੇ ਕਿ ਲੋਕ ਆਰਥਿਕ ਤੌਰ ਤੇ ਸੁਤੰਤਰ ਆ, ਕਿਉਂਕਿ ਹਰ ਇੱਕ ਵਿਅਕਤੀ ਨੂੰ ਰੋਜ਼ੀ ਰੋਟੀ ਚਾਹੀਦੀ ਹੈ, ਉਹਨੂੰ ਰਹਿਣ ਵਾਸਤੇ ਸਿਰ ਦੇ ਉੱਪਰ ਛੱਤ ਚਾਹੀਦੀ ਹੈ, ਉਹਨੂੰ ਰੁਜ਼ਗਾਰ ਚਾਹੀਦਾ ਆ। ਜੇਕਰ ਇਹ ਆਰਥਿਕ ਲੋੜਾਂ ਹੋਣਗੀਆਂ ਪੂਰੀਆਂ, ਜੇਕਰ ਸਟੇਟ ਇਹਨਾਂ ਆਰਥਿਕ ਲੋੜਾਂ ਦੀ ਪੂਰਤੀ ਕਰਦਾ ਆ, ਤੇ ਫਿਰ ਹੀ ਅਸੀਂ ਕਹਿ ਸਕਦੇ ਹਾਂ ਕਿ ਲੋਕ ਆਰਥਿਕ ਤੌਰ ਤੇ ਸੁਤੰਤਰ ਆ। ਨੈਕਸਟ ਆਉਂਦਾ ਰਾਸ਼ਟਰੀ ਸੁਤੰਤਰਤਾ। ਰਾਸ਼ਟਰੀ ਸੁਤੰਤਰਤਾ ਦਾ ਮਤਲਬ ਆ ਵਿਦੇਸ਼ੀ ਨਿਯੰਤਰਣ ਤੋਂ ਮੁਕਤੀ। ਜਿਵੇਂ ਕਿ 1947 ਤੋਂ ਪਹਿਲਾਂ ਭਾਰਤ ਦੇ ਕੋਲ ਰਾਸ਼ਟਰੀ ਸੁਤੰਤਰਤਾ ਨਹੀਂ ਸੀ, ਕਿਉਂਕਿ ਭਾਰਤ ਦਾ ਜਿਹੜਾ ਸ਼ਾਸਨ ਪ੍ਰਬੰਧ ਆ ਉਹ ਅੰਗਰੇਜ਼ਾਂ ਦੁਆਰਾ ਚਲਾਇਆ ਜਾਂਦਾ ਸੀ। 1947 ਤੋਂ ਬਾਅਦ ਅੰਗਰੇਜ਼ ਜਿਹੜੇ ਭਾਰਤ ਨੂੰ ਛੱਡ ਕੇ ਚਲੇ ਗਏ ਤੇ ਇੰਡੀਆ ਦੇ ਵਿੱਚ ਜਿਹੜਾ ਆ ਇਲੈਕਸ਼ਨਸ ਦੇ ਜ਼ਰੀਏ ਸਰਕਾਰ ਬਣਨ ਲੱਗ ਪਈ, ਸਰਕਾਰ ਲੋਕਾਂ ਦੁਆਰਾ ਚੁਣੀ ਜਾਣ ਲੱਗ ਪਈ ਤੇ ਸਰਕਾਰ ਜਿਹੜੀ ਲੋਕਾਂ ਅੱਗੇ ਜ਼ਿੰਮੇਵਾਰ ਹੋਣ ਲੱਗ ਪਈ। ਸੋ ਕਿਸੇ ਵੀ ਮੁਲਕ ਨੂੰ ਰਾਸ਼ਟਰੀ ਸੁਤੰਤਰਤਾ ਉਦੋਂ ਹੀ ਪ੍ਰਾਪਤ ਹੁੰਦੀ ਆ ਜਦੋਂ ਉਹ ਵਿਦੇਸ਼ੀ ਕੰਟਰੋਲ ਤੋਂ ਆਜ਼ਾਦ ਹੋ ਜਾਂਦਾ ਆ, ਉਹ ਆਪਣੇ ਫੈਸਲੇ ਲੈ ਸਕਦਾ ਆ, ਉਹ ਇਹ ਦੇਖਦਾ ਆ ਵੀ ਕਿਹੜੇ ਮੁਲਕ ਨਾਲ ਮੈਂ ਕਿੱਦਾਂ ਦੇ ਸੰਬੰਧ ਬਣਾਉਣੇ ਆ, ਕਿਹਦੇ ਨਾਲ ਵਪਾਰਕ ਸੰਬੰਧ ਬਣਾਉਣੇ ਆ, ਕਿਹਦੇ ਨਾਲ ਸੈਨਿਕ ਸਮਝੌਤਾ ਕਰਨਾ ਆ, ਕਿਹਦੇ ਨਾਲ ਸੈਨਿਕ ਆਦਾਨ ਪ੍ਰਦਾਨ ਕਰਨਾ ਆ, ਕਿਹਦੇ ਨਾਲ ਵਪਾਰਕ ਸਮਝੌਤਾ ਕਰਨਾ ਆ। ਸੋ ਜੇਕਰ ਅਸੀਂ ਇਹ ਸਾਰੀਆਂ ਪਾਲਿਸੀਜ਼ ਖੁਦ ਫਰੇਮ ਕਰਨ ਦੇ ਵਿੱਚ ਸੁਤੰਤਰ ਆ, ਸਾਡੇ ਉੱਤੇ ਕੋਈ ਬਾਹਰੀ ਦਬਾਅ ਨਹੀਂ ਹੈਗਾ, ਤਾਂ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਮੁਲਕ ਨੂੰ ਰਾਸ਼ਟਰੀ ਸੁਤੰਤਰਤਾ ਪ੍ਰਾਪਤ ਹੈ, ਜਿਹੜੀ ਕਿ ਇੰਡੀਪੈਂਡੈਂਸ ਤੋਂ ਪਹਿਲਾਂ ਪ੍ਰਾਪਤ ਨਹੀਂ ਸੀ। ਤੇ ਨੈਕਸਟ ਕਿਸਮ ਆ ਜਾਂਦੀ ਹੈ ਧਾਰਮਿਕ ਸੁਤੰਤਰਤਾ। ਸੋ ਧਾਰਮਿਕ ਸੁਤੰਤਰਤਾ ਦਾ ਮਤਲਬ ਆ ਵੀ ਕਿਸੇ ਵੀ ਧਰਮ ਨੂੰ ਮੰਨਣ ਦੀ ਸੁਤੰਤਰਤਾ, ਕਿ ਕੋਈ ਵੀ ਵਿਅਕਤੀ ਕਿਸੇ ਵੀ ਧਰਮ ਨੂੰ ਮੰਨ ਸਕਦਾ ਆ, ਕਿਸੇ ਵੀ ਧਾਰਮਿਕ ਸਥਾਨ ਤੇ ਜਾ ਸਕਦਾ ਆ, ਕਿਸੇ ਵੀ ਧਰਮ ਨੂੰ ਗ੍ਰਹਿਣ ਕਰ ਸਕਦਾ ਆ ਜਾਂ ਉਹਦੀ ਪਾਲਣਾ ਕਰ ਸਕਦਾ ਆ ਜਾਂ ਉਹਦੇ ਉੱਤੇ ਅਮਲ ਕਰ ਸਕਦਾ ਆ।
ਸੋ ਇਸ ਕਰਕੇ ਕਿਸੇ ਵੀ ਧਰਮ ਨੂੰ ਅਡਾਪਟ ਕਰਨ, ਉਹਨੂੰ ਮੰਨਣ ਤੇ ਉਹਨੂੰ ਪ੍ਰੋਪੇਗੇਟ ਕਰਨ ਦੀ ਸੁਤੰਤਰਤਾ ਜਿਹੜੀ ਹੈ, ਉਹਦਾ ਪ੍ਰਚਾਰ ਕਰਨ ਦੀ, ਉਹ ਜੇਕਰ ਲੋਕਾਂ ਨੂੰ ਪ੍ਰਾਪਤ ਹੈ ਤਾਂ ਅਸੀਂ ਕਹਿ ਸਕਦੇ ਹਾਂ ਕਿ ਵਿਅਕਤੀਆਂ ਨੂੰ ਧਾਰਮਿਕ ਸੁਤੰਤਰਤਾ ਪ੍ਰਾਪਤ ਹੈ। ਸੋ ਧਾਰਮਿਕ ਸੁਤੰਤਰਤਾ ਦਾ ਸੰਬੰਧ ਸਿਰਫ ਧਰਮ ਨਾਲ ਆ। ਜੇਕਰ ਅਸੀਂ ਕਿਸੇ ਵੀ ਧਰਮ ਨੂੰ ਅਪਣਾ ਸਕਦੇ ਹਾਂ, ਉਹਦਾ ਪ੍ਰਚਾਰ ਕਰ ਸਕਦੇ ਹਾਂ, ਆਪਣੀਆਂ ਧਾਰਮਿਕ ਸੰਸਥਾਵਾਂ ਦਾ ਪ੍ਰਬੰਧ ਕਰ ਸਕਦੇ ਹਾਂ, ਤਾਂ ਸਾਨੂੰ ਧਾਰਮਿਕ ਸੁਤੰਤਰਤਾ ਪ੍ਰਾਪਤ ਆ। ਨੈਕਸਟ ਆਉਂਦੀ ਆ ਵਿਅਕਤੀਗਤ ਸੁਤੰਤਰਤਾ। ਵਿਅਕਤੀਗਤ ਸੁਤੰਤਰਤਾ ਦਾ ਮਤਲਬ ਆ ਕਿ ਕੋਈ ਵੀ ਉਹ ਕੰਮ ਜਿਹਦਾ ਸੰਬੰਧ ਸਿਰਫ ਸਾਡੇ ਨਾਲ ਆ, ਉਹਦਾ ਕਿਸੇ ਉੱਤੇ ਕੋਈ ਪ੍ਰਭਾਵ ਨਹੀਂ ਪੈਂਦਾ, ਉਸ ਕੰਮ ਨੂੰ ਕਰਨ ਦੀ ਸੁਤੰਤਰਤਾ। ਸੋ ਕੋਈ ਵੀ ਕੰਮ ਕਿ ਜਿੱਦਾਂ ਮੈਂ ਕੀ ਖਾਣਾ ਆ ਜਾਂ ਮੈਂ ਕੀ ਪਹਿਨਣਾ ਆ, ਇਹਦਾ ਸਮਾਜ ਦੇ ਉੱਤੇ ਕੋਈ ਪ੍ਰਭਾਵ ਨਹੀਂ ਆ, ਇਹਦੇ ਨਾਲ ਸਮਾਜ ਨੂੰ ਨਾ ਕੋਈ ਨੁਕਸਾਨ ਹੁੰਦਾ ਨਾ ਫਾਇਦਾ ਹੁੰਦਾ ਆ। ਸੋ ਉਹ ਕੰਮ ਕਰਨ ਦੀ ਸੁਤੰਤਰਤਾ ਜਿਹਦਾ ਸੰਬੰਧ ਵਿਅਕਤੀ ਦਾ ਖੁਦ ਦੇ ਨਾਲ ਆ, ਉਹਦਾ ਸਮਾਜ ਦੇ ਉੱਤੇ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਕੋਈ ਪ੍ਰਭਾਵ ਨਹੀਂ ਪੈਂਦਾ, ਉਸ ਕੰਮ ਨੂੰ ਕਰਨ ਦੀ ਸੁਤੰਤਰਤਾ ਜਿਹੜੀ ਆ, ਉਹਨੂੰ ਅਸੀਂ ਵਿਅਕਤੀਗਤ ਸੁਤੰਤਰਤਾ ਦੇ ਨਾਮ ਨਾਲ ਜਾਣਦੇ ਹਾਂ। ਲਾਸਟ ਆ ਜਾਂਦਾ ਨੈਤਿਕ ਸੁਤੰਤਰਤਾ। ਨੈਤਿਕ ਸੁਤੰਤਰਤਾ ਦਾ ਮਤਲਬ ਆ ਕਿ ਆਪਣੀ ਸੁਤੰਤਰ ਸੋਚ ਅਨੁਸਾਰ ਕਿਸੇ ਵੀ ਮਾਮਲੇ ਦੀ ਉਚਿਤਤਾ, ਨੈਤਿਕਤਾ ਜਾਂ ਅਨੈਤਿਕਤਾ ਸੰਬੰਧੀ ਨਿਰਣੇ ਕਰਨ ਦੀ ਖੁੱਲ੍ਹ। ਯਾਨੀ ਕਿ ਕੋਈ ਵੀ ਵਿਅਕਤੀ ਜਦੋਂ ਆਪਣੀ ਸੋਚ ਦੇ ਅਨੁਸਾਰ ਸੋਚ ਸਮਝ ਸਕਦਾ ਆ ਵੀ ਉਹਦੇ ਵਾਸਤੇ ਚੰਗਾ ਕੀ ਆ, ਮਾੜਾ ਕੀ ਆ, ਸਮਾਜ ਵਾਸਤੇ ਕੀ ਚੰਗਾ ਆ, ਕੀ ਮਾੜਾ ਆ, ਕੀ ਨੈਤਿਕ ਆ, ਕੀ ਅਨੈਤਿਕ ਆ। ਜਦੋਂ ਉਹ ਇਸ ਸੰਬੰਧੀ ਨਿਰਣਾ ਕਰਨ ਦੀ ਖੁੱਲ੍ਹ ਉਹਨੂੰ ਮਿਲ ਜਾਂਦੀ ਆ ਤੇ ਉਹਦੇ ਉੱਪਰ ਅਸੀਂ ਵੈਲਿਊਜ਼ ਥੋਪਦੇ ਨਹੀਂ ਆ, ਯਾਨੀ ਕਿ ਉਹ ਇੰਨਾ ਕੁ ਸਮਰੱਥ ਆ ਕਿ ਉਹ ਆਪਣਾ ਚੰਗਾ ਮਾੜਾ ਸੋਚ ਸਕਦਾ ਆ ਵੀ ਉਹ ਕਿਹੜੇ ਕੰਮ ਦੇ ਵਿੱਚ ਉਹਦੀ ਭਲਾਈ ਆ, ਕਿਹੜੇ ਕੰਮ ਦੇ ਵਿੱਚ ਉਹਨੂੰ ਨੁਕਸਾਨ ਹੋ ਸਕਦਾ ਆ। ਇਹ ਸੋਚਣ ਦੀ ਖੁੱਲ੍ਹ ਜਿਹੜੀ ਆ ਜਦੋਂ ਅਸੀਂ ਉਹਨੂੰ ਦੇ ਦਿੰਨੇ ਆ ਤੇ ਉਹਦੇ ਉੱਪਰ ਅਸੀਂ ਕੋਈ ਆਪਣੀਆਂ ਵੈਲਿਊਜ਼ ਨਹੀਂ ਥੋਪਦੇ, ਫਿਰ ਅਸੀਂ ਕਹਿ ਸਕਦੇ ਆ ਕਿ ਉਹਨੂੰ ਨੈਤਿਕ ਸੁਤੰਤਰਤਾ ਪ੍ਰਾਪਤ ਆ। ਸੋ ਇਹ ਸੀਗੀਆਂ ਸੁਤੰਤਰਤਾ ਦੀਆਂ ਕਿਸਮਾਂ ਤੇ ਨੈਕਸਟ ਵੀਡੀਓ ਦੇ ਵਿੱਚ ਅਸੀਂ ਨਵੇਂ ਟੌਪਿਕ ਬਾਰੇ ਗੱਲਬਾਤ ਕਰਾਂਗੇ। Thank you so much.